ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, PRABH ASHRAM ਅ, ਸਮੂਹ ਟੀਮ ਅੱਜ ਪਹੁੰਚੀ ਹੈ ਪਿੰਡ ਕੀੜੀ ਅਫਗਾਨਾ, ਜਿੱਥੇ ਕਿ ਇੱਕ ਬਜ਼ੁਰਗ ਮਾਤਾ, ਉਸਦੀ ਪੁੱਤਰੀ ਤੇ ਉਸਦਾ ਬੇਟਾ ਰਹਿੰਦੇ ਨੇ। ਬੇਟਾ ਜੋ ਕਿ ਨਸ਼ੇੜੀ ਹੈ, ਸ਼ਰਾਬ ਦੇ ਨਸ਼ੇ ਵਿੱਚ ਮਾਤਾ ਨੂੰ ਤੇ ਬੱਚੀ ਨੂੰ ਬਹੁਤ ਮਾਰਕੁੱਟ ਕਰਦਾ। ਘਰ ਦਾ ਸਾਰਾ ਸਮਾਨ ਵੇਚ ਕੇ ਅ, ਨਸ਼ੇ ਦੇ ਵਿੱਚ ਉਜਾੜ ਦਿੱਤਾ ਹੋਇਆ। ਸੋ ਕੀੜੀ ਅਫਗਾਨਾ ਪਿੰਡ ਦੇ ਸਮੂਹ ਸੱਜਣਾ, ਵੀਰਾਂ, ਭੈਣਾਂ ਦੇ ਸਹਿਯੋਗ ਦੇ ਨਾਲ, ਅ, ਸਤਿਕਾਰਯੋਗ ਸਰਪੰਚ ਸਾਹਿਬ ਦੇ ਨਾਲ ਮਿਲ ਕੇ ਰੈਸਕਿਊ ਕੀਤਾ ਗਿਆ। ਇਸ ਬੱਚੀ ਨੂੰ PRABH ਆ- ASHRAM ਵਿਖੇ ਲੈ ਕੇ ਆਂਦਾ ਗਿਆ। ਸੋ ਹਾਲਾਤ ਬਹੁਤ ਮਾੜੇ ਸਨ, ਆਪ ਦੇਖ ਸਕਦੇ ਹੋ। ਬੱਚੀ ਨੌਵੀਂ ਕਲਾਸ ਵਿੱਚ ਪੜ੍ਹਦੀ ਹੈ ਤੇ ਬਹੁਤ ਸਮਝਦਾਰ ਹੈ। ਪੁਲਿਸ ਅਫਸਰ ਬਣਨਾ ਚਾਹੁੰਦੀ ਹੈ ਤੇ ਪੁਲਿਸ ਅਫਸਰ ਬਣ ਕੇ ਨਸ਼ੇ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਬੜੀ ਚੰਗੀ ਸੋਚ ਹੈ, ਬਹੁਤ ਹੀ ਅੱਛਾ ਇੱਕ ਜਜ਼ਬਾ ਹੈ ਇਸ ਬੱਚੀ ਦੇ ਅੰਦਰ। ਲੇਕਿਨ ਹਾਲਾਤ ਵੇਖੋ ਕਿਸ ਤਰ੍ਹਾਂ ਦੇ ਨੇ। ਕਈ ਵਾਰੀ ਬੱਚੇ ਬਹੁਤ ਹੀ ਸੂਝਵਾਨ ਹੁੰਦੇ ਨੇ, ਪਰ ਕੁਝ ਹਾਲਾਤਾਂ ਦੇ ਕਰਕੇ ਉਹਨਾਂ ਦੀ ਜਿਹੜੀ ਪ੍ਰਤਿਭਾ ਹੈ ਉਹ ਖਤਮ ਹੋ ਜਾਂਦੀ ਹੈ। ਸੋ ਆਓ ਸਾਰੇ ਰਲ ਮਿਲ ਕੇ ਐਸੇ ਬੱਚਿਆਂ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਸਾਡੇ ਜਿਹੜੇ ਦੇਸ਼ ਦਾ ਭਵਿੱਖ ਹੈ ਉਜਵਲ ਹੋ ਸਕੇ, ਕਿਉਂਕਿ ਜਿਨ੍ਹਾਂ ਬੱਚਿਆਂ ਨੇ ਸੱਟ ਖਾਧੀ ਹੁੰਦੀ ਹੈ ਉਹਨਾਂ ਦੇ ਅੰਦਰ ਹੀ ਐਸੇ ਜਜ਼ਬੇ ਹੁੰਦੇ ਹਨ ਸੇਵਾ ਕਰਨ ਦੇ। ਸੋ ਸਾਰੇ ਵੀਰਾਂ ਭੈਣਾਂ ਦਾ ਬਹੁਤ ਧੰਨਵਾਦ ਹੈ। ਸਮੂਹ ਕੀੜੀ ਅਫਗਾਨਾ ਪਿੰਡ ਦੇ ਸਾਰੇ ਹੀ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਹੈ। ਸੋ ਆਪ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਆਪ ਜੀ ਦੇ ਆਸ-ਪਾਸ ਕੋਈ ਵੀ ਇਸ ਤਰ੍ਹਾਂ ਦਾ ਪਰਿਵਾਰ, ਕੋਈ ਜ਼ਰੂਰਤਮੰਦ ਆਪ ਨੂੰ ਨਜ਼ਰ ਆਉਂਦਾ ਹੈ ਤਾਂ ਆਪ ਜੀ ਸਾਡੇ ਨਾਲ ਸੰਪਰਕ ਕਰੋ, ਤਾਂ ਕਿ ਵੱਧ ਤੋਂ ਵੱਧ ਇਹੋ ਜਿਹੇ ਜ਼ਰੂਰਤਮੰਦ ਲੋਕਾਂ ਦੀ ਅ, ਸਹਾਇਤਾ ਕੀਤੀ ਜਾ ਸਕੇ, ਜ਼ਰੂਰਤਮੰਦ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਸਹਿਯੋਗ ਕੀਤਾ ਜਾ ਸਕੇ। ਜਾਂ ਕੁਛ ਵੀਰ ਭੈਣ ਐਸੇ ਵੀ ਹਨ ਜਿਨ੍ਹਾਂ ਦੇ ਕੋਲ ਰਹਿਣ ਲਈ ਜਗ੍ਹਾ ਨਹੀਂ ਜਾਂ ਕੰਮਕਾਰ ਨਹੀਂ ਹੈ, ਹਾਲਾਤ ਬਹੁਤ ਖਰਾਬ ਨੇ। ਸੋ ਇਹੋ ਜਿਹੇ ਲੋੜਵੰਦ ਲੋਕਾਂ ਨੂੰ ਸਾਡੇ ਤੱਕ ਜ਼ਰੂਰ ਪਹੁੰਚਾਓ, ਆਪ ਜੀ ਸਾਡੇ ਤੱਕ ਸੁਨੇਹਾ ਪਹੁੰਚਾਓ। PRABH ASHRAM PRABH ASHRAM ਦੀ ਰੈਸਕਿਊ ਟੀਮ ਉਹਨਾਂ ਤੱਕ ਪਹੁੰਚ ਕੇ ਉਹਨਾਂ ਦੀ ਜ਼ਰੂਰ ਸਹਾਇਤਾ ਕਰੇਗੀ।